ਅਕਾਲ ਦੋਸਤੋ, NN Bharat news channel Punjab 40 channel ਤੋਂ ਮੈਂ ਤੁਹਾਡਾ ਆਪਣਾ ਰਜੇਸ਼ ਅਗਰਵਾਲ। ਅੱਜ ਅਸੀਂ 9 ਵਜੇ ਨਗਰ ਨਿਗਮ ਪਟਿਆਲਾ ਪਹੁੰਚ ਗਏ ਤੇ ਨਗਰ ਨਿਗਮ ਦੀ ਬਿਲਡਿੰਗ ਬ੍ਰਾਂਚ ਦੇ ਵਿੱਚ ਜਦੋਂ ਗਏ ਤਾਂ 9 ਵਜੇ ਤੋਂ ਲੈ ਕੇ 9:30 ਤੱਕ ਕੋਈ ਵੀ ਨਗਰ ਨਿਗਮ ਦਾ ਬਿਲਡਿੰਗ ਇੰਸਪੈਕਟਰ ਜਿਹੜਾ ਮੌਕੇ ਤੇ ਮੌਜੂਦ ਨਹੀਂ ਸੀ। ਸਿਰਫ ਇੱਕ ਮੈਡਮ ਮਨਪ੍ਰੀਤ ਨੂੰ ਛੱਡ ਕੇ, ਜਿਹੜੇ ਕਿ 9:20 25 ਤੇ ਆ ਗਏ ਸਨ, ਤੋਂ ਇਲਾਵਾ ਕੋਈ ਵੀ ਨਗਰ ਨਿਗਮ ਦਾ ਬਿਲਡਿੰਗ ਇੰਸਪੈਕਟਰ ਆਪਣੀ ਬ੍ਰਾਂਚ ਵਿੱਚ ਮੌਜੂਦ ਨਹੀਂ ਸੀ।